ਮੇਰੀ ਗੱਡੀ ਤਾਂ ਡੇਢ ਸੌ ਤੋਂ ਉੱਤੇ ਜਾਂਦੀ ਹੁੰਦੀ ਹੈ, ਤੇ ਜੇ ਤੁਹਾਡੇ 'ਚ ਤਾਕਤ ਹੈਗੀ ਨਾ ਪਖੰਡੀਓ, ਤੇ ਤੁਸੀਂ ਗੱਡੀ ਦਾ ਐਕਸੀਡੈਂਟ ਵੀ ਕਰਾ ਕੇ ਵਿਖਾਓ, ਮੈਂ ਤਾਂ ਵੀ ਮੰਨ ਜਾਊਂਗਾ। ਇਹ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਗੁਰੂਆਂ ਦਾ ਸਿਰ ਤੇ ਹੱਥ ਹੈ ਤੇ ਤਾਂ ਅਸੀਂ ਤੁਰ ਰਹੇ ਹਾਂ, ਤੁਹਾਡੇ ਵਰਗੇ ਲੋਕਾਂ ਦੇ ਚਿਹਰੇ ਨੰਗੇ ਕਰ ਰਹੇ ਹਾਂ। ਪਿਛਲੇ ਕੁਝ ਦਿਨਾਂ ਤੋਂ ਸਾਡੇ ਸਿੱਖ ਭਰਾ, ਸਾਡੇ ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਜੀ ਔਰ ਗਾਂਧੀ ਬਰਨਾਲਾ, ਉਹ ਵੀਰ ਕਾਫੀ ਦਿਨਾਂ ਦੀਆਂ ਵੀਡੀਓ ਪਾ ਰਹੇ ਆ। ਮਤਲਬ ਜਿਹੜਾ ਪੁੱਛਿਆਂ ਦਾ ਕੰਮ ਕਰਦੇ ਆ, ਲੋਕਾਂ ਨੂੰ ਲੁੱਟਦੇ ਆ, ਠੱਗਦੇ ਆ। ਹੁਣ ਪਹਿਲਾਂ ਇਹ ਸਮਝ ਲਿਓ ਵੀ ਮਿਰਚਾਂ ਤਾਂ ਉਹਨਾਂ ਨੂੰ ਲੱਗਣੀਆਂ ਜਿਹੜੇ ਠੱਗੀਆਂ ਮਾਰਦੇ ਆ, ਲੋਕਾਂ ਨੂੰ ਲੁੱਟਦੇ ਆ, ਲੋਕਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ, ਰੋਗੀ ਬਣਾ ਰਹੇ ਆ ਔਰ ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਉਹਨਾਂ ਤੋਂ ਇਦਾਂ ਮੰਦੇ ਜਿਹੜੇ ਹੈਗੇ ਆ ਢਾਲੇ ਢੂਲੇ ਜਿਹੇ ਲਵਾਉਂਦੇ ਆ। ਉਹਨਾਂ ਵਾਸਤੇ ਮੈਂ ਗੱਲ ਕਰ ਰਿਹਾ। ਉਹਦੇ ਵਿੱਚ ਮੈਂ ਇੱਕ ਨਾਮ ਜ਼ਰੂਰ ਲਵਾਂਗਾ, ਭੈਣ ਨਵੀਤ ਕੌਰ ਛਾਂਗੇ ਵਾਲੀ। ਉਹਨੇ ਮਤਲਬ ਫੇਸਬੁੱਕ ਤੇ ਆਪਦੀ ਆਈਡੀ ਤੇ ਇੱਕ ਵੀਡੀਓ ਚੜਾਈ ਹੈ ਵੀਰ ਗਾਂਧੀ ਬਰਨਾਲੇ ਦੀ, ਗੁਰਵਿੰਦਰ ਸਿੰਘ ਦੀ ਵੀ। ਉਹਦੇ ਵਿੱਚ ਕਹਿ ਰਹੀ ਹੈ ਵੀ ਜਾਂ ਕੁਝ ਕਮੈਂਟ ਆ ਰਹੇ ਆ, ਮਤਲਬ ਜਿਹੜੇ ਲੋਕਾਂ ਨੂੰ ਲੁੱਟਣ ਵਾਲੇ ਪਖੰਡੀ ਲੋਕ ਨੇ, ਇਹ ਲਾਣਾ ਬਾਣਾ ਸਾਰਾ ਕਮੈਂਟ ਪਤਾ ਕੀ ਕਰ ਰਹੇ ਆ ਵੀ ਤੁਸੀਂ ਪੀਰਾਂ ਦਾ ਮਜ਼ਾਕ ਬਣਾਇਆ ਤੇ ਅੱਜ ਖੁਦ ਇਹ ਮਜ਼ਾਕ ਬਣੇ ਬੈਠੇ ਆ। ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਓ ਵੀ ਮਜ਼ਾਕ ਉਦੋਂ ਬਣੂਗਾ ਜਦੋਂ ਤਾੜੀ ਦੋਵਾਂ ਹੱਥਾਂ ਨਾਲ ਵੱਜੂਗੀ। ਤਾੜੀ ਇੱਕ ਹੱਥ ਨਾਲ ਵੱਜ ਰਹੀ ਹੈ, ਜਥੇਦਾਰ ਗੁਰਵਿੰਦਰ ਸਿੰਘ ਬੋਲ ਰਿਹਾ ਜਾਂ ਗਾਂਧੀ ਬਰਨਾਲਾ ਬੋਲ ਰਿਹਾ। ਜੇ ਤੁਸੀਂ ਕਹੋ ਵੀ ਭਾਈ ਮਨਪ੍ਰੀਤ ਸਿੰਘ ਖਾਲਸਾ ਬੋਲੇ, ਮੈਂ ਬਿਲਕੁਲ ਨਹੀਂ ਬੋਲੂੰਗਾ, ਕਿਉਂਕਿ ਜਦੋਂ ਮੈਂ ਬੋਲ ਪਿਆ ਫਿਰ ਸਮਝੋ ਤਾੜੀ ਦੋਨਾਂ ਹੱਥਾਂ ਨਾਲ, ਫਿਰ ਤੁਹਾਨੂੰ ਮੌਕਾ ਮਿਲੂਗਾ ਵੀ ਜਿਹੜਾ ਪੀਰਾਂ ਦਾ ਜਾਂ ਸਾਡਾ ਮਜ਼ਾਕ ਬਣਾਇਆ। ਪਹਿਲਾਂ ਤਾਂ ਮੈਂ ਦੱਸ ਦੇਵਾਂ ਵੀ ਮਜ਼ਾਕ ਤੁਹਾਡਾ ਬਣਿਆ, ਕਿਉਂਕਿ ਤੁਸੀਂ ਲੋਕਾਂ ਨੂੰ ਲੁੱਟਿਆ, ਠੱਗਿਆ, ਤੁਹਾਡੇ ਚਿਹਰੇ ਮੈਂ ਨੰਗੇ ਕੀਤੇ, ਸਾਰੀ ਗੁਰੂ ਕੀ ਲਾਡਲੀ ਫੌਜ ਨੇ ਤੁਹਾਡੇ ਚਿਹਰੇ ਨੰਗੇ ਕੀਤੇ। ਮਜ਼ਾਕ ਉਦੋਂ ਕਹਿ ਸਕਦੇ ਆ ਤੁਸੀਂ ਜਦੋਂ ਭਾਈ ਮਨਪ੍ਰੀਤ ਸਿੰਘ ਖਾਲਸਾ ਗੁਰਵਿੰਦਰ ਨੂੰ ਜਾਂ ਗਾਂਧੀ ਨੂੰ ਬੋਲੂਗਾ, ਸਮਝ ਗਏ? ਤੋ ਮੈਂ ਬਿਲਕੁਲ ਨਹੀਂ ਬੋਲੂੰਗਾ। ਉਹ ਵੀ ਸਾਡੇ ਭਰਾ ਨੇ, ਉਹ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਅਸੀਂ ਟਕਸਾਲ ਦੇ ਚੰਡੇ ਹੋਏ ਆ। ਤੋ ਮਤਭੇਦ ਸਾਡੇ ਭਾਵੇਂ ਸੌ ਹੋ ਸਕਦੇ, ਵੱਖਰੇ ਹੋ ਸਕਦੇ, ਮਤਭੇਦ ਦੀ ਉਹਦੇ ਵਾਲੇ ਪਾਸੇ ਨਾ ਜਾਇਓ, ਮਤਭੇਦ ਜਿੰਨੇ ਮਰਜ਼ੀ ਹੋਣ, ਪਰ ਜਦੋਂ ਗੱਲ ਪੰਥ ਦੀ ਤੇ ਗ੍ਰੰਥ ਦੀ ਆਊਗੀ ਉਦੋਂ ਸਾਰੇ ਅਸੀਂ ਇੱਕ ਝੰਡੇ ਦੇ ਥੱਲੇ ਇਕੱਠੇ ਹੋਵਾਂਗੇ, ਠੀਕ ਹੈ? ਤੋ ਇਸੇ ਕਰਕੇ ਮੇਰੀ ਬੇਨਤੀ ਹੈ, ਜਿਹੜੇ ਕਹਿੰਦੇ ਨਾ ਕਮੈਂਟਸ ਕਰ ਰਹੇ ਆ ਵੀ ਪੀਰਾਂ ਦਾ ਮਜ਼ਾਕ ਬਣਾਇਆ, ਪਹਿਲੀ ਗੱਲ ਤਾਂ ਅਸੀਂ ਪੀਰਾਂ ਫਕੀਰਾਂ ਦਾ ਮਜ਼ਾਕ ਨਹੀਂ ਸੀ ਉਡਾਇਆ ਕਿਸੇ ਦਾ।
ਠੀਕ ਹੈ, ਇਹ ਨੰਗੇ ਚਿਹਰੇ ਤੁਹਾਡੇ ਕੀਤੇ ਆ ਲੋਕੋ, ਠੱਗੋ, ਨੰਗੇ ਚਿਹਰੇ ਤੁਹਾਡੇ ਕੀਤੇ ਆ। ਤੇ ਜੇ ਤੁਹਾਡੇ 'ਚ ਤਾਕਤ ਹੈਗੀ ਹੈ, ਮੈਂ ਤੁਹਾਨੂੰ ਕਹਿਣਾ, ਜਿਹੜੇ ਪਖੰਡੀ ਹੋ ਤੁਸੀਂ, ਲੋਕਾਂ ਨੂੰ ਲੁੱਟਦੇ ਠੱਗਦੇ ਹੋ, ਹੁਣ ਸਾਰਿਆਂ ਨੂੰ ਨਹੀਂ ਮੈਂ ਕਹਿ ਰਿਹਾ, ਮਿਰਚਾਂ ਉਹਨੂੰ ਲੱਗਣੀਆਂ ਜਿਹੜਾ ਲੁੱਟਦਾ ਠੱਗਦਾ ਗੁੰਮਰਾਹ ਕਰਦਾ ਲੋਕਾਂ ਨੂੰ, ਤੇ ਟਰਾਂਸਜੈਂਡਰ ਹੋ ਹੋ ਕੇ ਜਿਹੜੇ ਕੁਦਰਤ ਨਾਲ ਖਿਲਵਾੜ ਕਰਦੇ ਆ। ਤੁਹਾ ਜੇ ਤੁਹਾਡੇ ਵਿੱਚ ਤਾਕਤ ਹੈਗੀ ਨਾ, ਤੁਸੀਂ ਲੋਕਾਂ ਦੇ ਦਿਲਾਂ ਦੀਆਂ ਪੜ੍ਹ ਕੇ ਤੁਸੀਂ ਕਹਿੰਦੇ ਲੋਕਾਂ ਦਾ ਭਲਾ ਕਰਦੇ ਹੋ, ਮਨਪ੍ਰੀਤ ਦੀ ਲੱਤ ਤੋੜ ਕੇ ਵਿਖਾਓ, ਮੈਂ ਮੰਨ ਜੂੰਗਾ।